ਮੰਨ ਲਓ ਉਹ ਬਿਮਾਰੀ ਕੱਢਤੀ ਜਿਹੜੀ ਬਿਮਾਰੀ ਨਾਲ ਬੰਦਾ ਮਰ ਜੇ, ਉਹ ਖਤਮ ਹੀ ਕਰਤੀ ਬਿਮਾਰੀ ਤੁਸੀਂ ਅੰਦਰੋਂ।
ਬਸ ਬਸ ਐਂ ਕਹੋ, ਖਤਮ ਹੀ ਕਰਤੀ ਜੀ।
ਗੱਲ ਐ ਆ ਜੀ, ਜਿਹੜੇ ਬੰਦੇ ਨੇ ਕਰਨਾ ਕੰਮ ਤੇ ਜਿਹਨੂੰ ਇਹਦੀ ਲੋੜ, ਉਹ ਠੀਕ ਆ, ਰੇਟ ਤੁਹਾਡਾ ਘੱਟ ਆ, ਬਹੁਤ ਵਧਾਈ ਦੇ ਪਾਤਰੋਂ, ਲੋਕਾਂ ਦਾ ਥੋੜਾ ਜਿਹਾ ਬਚਾਅ ਹੁੰਦਾ, ਪਰ ਉਹਨਾਂ ਨੇ ਕੁਆਲਿਟੀ ਤੋਂ ਕੰਮ ਲੈਣਾ, ਰੇਟ ਤੋਂ ਨਹੀਂ ਕੰਮ ਲੈਣਾ।
ਹਾਂ ਹਾਂਜੀ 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 ਹਾਂਜੀ, ਸਹੀ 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 ਗੱਲ ਹੈ ਜੀ, ਸਹੀ ਗੱਲ,
ਉਹਨਾਂ ਨੂੰ ਚਾਹੀਦੀ ਆ ਕੁਆਲਿਟੀ। ਕੁਆਲਿਟੀ ਦੱਸੋ ਵੀ ਕਿੰਨਾ ਕੁ ਸਾਥ ਦੇ ਦੂ ਬੰਦੇ ਦਾ। ਅਨਵਰ ਜੀ, ਆ ਗਈਆਂ ਹੁਣ ਥੋੜੀਆਂ ਜਿਹੀਆਂ ਵੱਡੀਆਂ, ਹੁਣ ਇਹਨਾਂ ਦੀ ਜਾਣਕਾਰੀ ਦਿਓ, ਕਿਉਂਕਿ ਜਦੋਂ ਤੁਹਾਡਾ ਵੈਲਡਿੰਗ ਦਾ ਕੰਮ ਆ ਤਾਂ ਹਰ ਇੱਕ ਤਰ੍ਹਾਂ ਦੇ ਮਿਸਤਰੀ ਨੇ ਆਉਣਾ ਤੁਹਾਡੇ ਕੋਲ, ਹਨਾ? ਜਿਨ੍ਹਾਂ ਨੇ ਮਤਲਬ ਕਿ ਵੀ ਮਿਸਤਰੀ ਵੀਰਾਂ ਨੂੰ ਚੀਜ਼ ਜਦੋਂ ਕੁਆਲਿਟੀ ਮਿਲੂਗੀ ਉਹ ਬਾਰ-ਬਾਰ ਆਉਣਗੇ, ਨਹੀਂ ਵੀਡੀਓ ਦੇਖ ਕੇ ਇੱਕ ਵਾਰੀ ਆ ਕੇ ਦੁਬਾਰੇ ਗਾਲਾਂ ਕੱਢਣਗੇ।
ਬਿਲਕੁਲ ਸਹੀ ਗੱਲ ਹੈ ਜੀ,
ਗੱਲ ਸਿੱਧੀ ਆਪਣੀ ਇਹ ਆ ਵੀ ਬਾਰ-ਬਾਰ ਸੱਦ ਲਿਓ।
ਸਹੀ ਗੱਲ ਹੈ। ਇਹ ਬਹੁਤ ਛੋਟੀ ਮਸ਼ੀਨ ਆ, ਬਹੁਤ ਵੱਡਾ ਕੰਮ ਕਰਦੀ ਹੈ। ਕੰਟੀਨਿਊ ਸਵੇਰ ਤੋਂ ਸ਼ਾਮ 8 ਨੰਬਰ ਰਾਡ ਲਗਾਤਾਰ ਚਲਾਓ ਇਹ ਇਸ ਮਸ਼ੀਨ ਤੇ ਜੀ। ਸਾਡੀ ਪੂਰੀ ਹੈਵੀ ਡਿਊਟੀ ਮਸ਼ੀਨ ਹੈ ਜੀ ਸਾਡੀ ਇਹ।
12 ਘੰਟੇ ਜੀ। ਠੀਕ ਹੈ ਜੀ। ਇਹਦਾ ਰੇਟ ਜੇ ਆਪਾਂ ਗੱਲ ਕਰੀਏ ਮਾਰਕੀਟ 'ਚ ਕੀ ਹੋ ਸਕਦਾ ਜੀ?
ਹਾਂਜੀ, ਮਾਰਕੀਟ 'ਚ ਤਾਂ ਜੀ ਇਹ 15,000 ਤੱਕ ਦੇਈ ਜਾਂਦੇ ਨੇ, 15,500 ਤੱਕ ਦੇਈ ਜਾਂਦੇ ਨੇ ਅਲੱਗ-ਅਲੱਗ।
ਤੁਸੀਂ ਕਿੰਨਾ ਫਾਇਦਾ ਕਰੋਗੇ ਜੀ?
ਅਸੀਂ ਸਾਰੀ ਫਾਇਦਾ ਕਰਾਂਗੇ, ਅਸੀਂ ਸਿਰਫ ਇਹਦਾ ਰੇਟ ਜੀ 13,500 ਰੁਪਏ ਰੱਖਿਆ ਜੀ।
ਠੀਕ ਹੈ।
50 ਕਿਲੋ ਦੇ ਵੈਲਡਿੰਗ ਸੈੱਟ ਦੇ ਮੁਕਾਬਲੇ ਸਾਡੀ ਮਸ਼ੀਨ ਇਹ ਕੰਮ ਕਰੂਗੀ। ਜਿੰਨੀ 50 ਕਿਲੋ ਦਾ ਸੈੱਟ ਕੰਮ ਕਰਦਾ, ਇਹ ਸਾਡੀ ਇੰਨੀ ਕੁ ਮਸ਼ੀਨ ਕੰਮ ਕਰੂ ਉਹਨਾਂ ਜੀ।
ਅੱਛਾ, ਆਹਾ ਜੀ।
ਅਸੀਂ ਬਿਲਕੁਲ ਘੱਟ ਮਾਰਜਨ ਤੇ ਜੀ ਮਸ਼ੀਨਾਂ ਵੇਚ ਰਹੇ ਹਾਂ ਕਰਦੀ ਹੈ।
ਤੇ ਫਸਦਾ ਫਸਾਈ ਜਾਂਦੇ ਨੇ। ਮੰਨ ਲਓ ਆਹ ਬਚਾ ਜਿਹਾ ਜਿੱਥੇ ਮਰਜ਼ੀ ਫਸਾ ਦਈਏ, ਇਹਨੇ ਕੰਮ ਪੂਰਾ ਕਰਨਾ।
ਹਾਂਜੀ ਹਾਂਜੀ ਹਾਂਜੀ, ਪੂਰਾ ਕਰਨਾ ਜੀ, ਫੁੱਲ ਕਰੰਟ ਕੱਢਣਾ।
ਕੱਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਵੀਰ ਨੇ ਨਾ ਸਵਾਦ ਲਿਆਤਾ, ਮੈਨੂੰ ਨਹੀਂ ਇਕੱਲੇ ਨੂੰ, ਪੂਰੇ ਮੈਨੂੰ ਲੱਗਦਾ ਪੰਜਾਬ ਛੱਡੋ ਹੋਰ ਸਟੇਟਾਂ 'ਚ ਵੀ ਆਹ ਜਿਹੜੀ ਆਹ ਟਿੱਡਾ ਜਾ ਬਾਹਲੀਆਂ ਸਟੇਟਾਂ 'ਚ, ਇੱਥੋਂ ਤੱਕ ਕਿ ਕੈਨੇਡਾ ਅਮਰੀਕਾ ਦੇ ਵਿੱਚ ਵੀ ਬਾਗੀਆਂ ਕੋਰੀਅਰ ਕਰਾਤੀਆਂ। ਹਰੇਕ ਬੰਦੇ ਨੇ ਪੋਜ਼ਿਟਿਵ ਰਿਵਿਊ ਦਿੱਤਾਗਾ, ਖੁਸ਼ ਹੋਏ ਨੇ ਜਿਹੜੇ ਇੱਥੇ ਆਏ ਉਹ ਵੀ ਤੇ ਜਿਨ੍ਹਾਂ ਨੇ ਮੰਗਵਾਈ ਉਹ ਵੀ। ਹੁਣ ਤੱਕ ਇਹ ਕਹਿ ਸਕਦੇ ਆ ਵੀ ਇੱਕ ਵੀ ਉਲਾਂਭਾ ਨਹੀਂ। ਹੁਣ ਤਾਂ ਬਾਈ ਕਹਿੰਦਾ 1000 ਰੁਪਿਆ, 1000 ਰੁਪਿਆ ਜੋੜ ਕੇ ਆਹ ਲੈ ਜਾਓ, ਸਿਰਫ 1000 ਜੋੜਨਾ ਤੁਸੀਂ ਤੇ ਉਦੋਂ ਵੱਡੀ ਮਸ਼ੀਨ ਮਿਲ ਜੂ, ਹਨਾ ਜੀ? ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਜੀ।
ਹਾਂਜੀ ਬਿਲਕੁਲ ਜੀ ਜੀ ਹਾਂਜੀ ਹਾਂਜੀ, ਵਧੀਆ ਜੀ।
ਹੋ ਠੀਕ ਠਾਕ ਹੋ ਜੀ? ਅੱਛਾ ਜੀ, ਪਹਿਲਾਂ ਤਾਂ ਬਹੁਤ ਨਵੇਂ ਦਰਸ਼ਕ ਵੀ ਦੇਖਣਗੇ, ਆਪਾਂ ਇਹਦੀ ਥੋੜੀ ਜਿਹੀ ਜਾਣਕਾਰੀ ਦੇ ਦਈਏ ਵੀ ਇਹ ਕੀ ਚੀਜ਼ ਆ।
ਹਾਂਜੀ ਹਾਂਜੀ, ਇਹ ਸਰ ਵੈਲਡਿੰਗ ਮਸ਼ੀਨ ਆ, 4 ਕਾਰਡ ਵਾਲੀ ਆ, 250 ਐਂਪੀਅਰ ਦੀ ਆ, ਰਿਪੇਅਰੇਬਲ ਮਸ਼ੀਨ ਆ ਸਾਡੀ ਜੀ।
ਹਾਂਜੀ, ਠੀਕ ਹੈ ਜੀ। ਓਕੇ ਓਕੇ ਜੀ।
ਤੇ ਵਧੀਆ ਬਹੁਤ ਚੱਲਦੀ ਆ, ਘੱਟ ਕੰਮ ਨੂੰ, ਜ਼ਿਆਦਾ ਕੰਮ ਨੂੰ, ਤੇ ਕਰੰਟ ਗਾਡਰ ਝਾੜਨਾ, ਮੋਟਾ ਕੰਮ, ਪਤਲਾ ਕੰਮ, ਸਾਰੇ ਕੰਮ ਕਰਦੀ ਆ।
ਮੰਨ ਲਓ ਆਹ ਬਚਾ ਜਿਹਾ ਜਿੱਥੇ ਮਰਜ਼ੀ ਫਸਾ ਦਈਏ, ਇਹਨੇ ਕੰਮ ਪੂਰਾ ਕਰਨਾ।
ਹਾਂਜੀ ਹਾਂਜੀ ਹਾਂਜੀ, ਪੂਰਾ ਕਰਨਾ ਜੀ, ਫੁੱਲ ਕਰੰਟ ਕੱਢਣਾ।
ਠੀਕ ਹੈ ਜੀ।
ਇਹੀ ਤਾਰਾਂ ਸਿੰਗਲ ਤੇ ਲਾ ਦਿਓ, ਇਹੀ ਡਬਲ ਫੇਸ ਤੇ ਲਾ ਦਿਓ, ਮਸ਼ੀਨ ਚੱਲੇਗੀ,
ਅੱਛਾ, ਸਿੰਗਲ ਫੇਸ ਤੇ ਵੀ ਚੱਲੂ, ਡਬਲ ਫੇਸ ਤੇ ਵੀ ਚੱਲੂ।
ਦੋਨਾਂ ਦੇ ਚੱਲੂ। ਪਹਿਲਾਂ ਕੀ ਹੁੰਦਾ ਸੀ, ਸਿੰਗਲ ਤੇ ਤਾਰਾਂ ਲਾ ਕੇ ਅਸੀਂ ਸਿੰਗਲ ਫੇਸ ਮਸ਼ੀਨਾਂ ਆਉਂਦੀਆਂ ਸੀ, ਲੋਕੀ ਡਬਲ ਤੇ ਲਾ ਕੇ ਮਸ਼ੀਨ ਸਾੜ ਦਿੰਦੇ ਸੀ।
ਸਾੜ ਲੈਂਦੇ ਸੀ।
ਸਾਡੇ ਉਹ ਝੰਜੜ ਹੀ ਚੱਕਤਾ।
ਅੱਛਾ ਜੀ।
ਇਹੀ ਤਾਰ ਸਿੰਗਲ ਤੇ, ਇਹੀ ਬੇਧੜਕ ਹੋ ਕੇ ਡਬਲ ਫੇਸਾਂ ਤੇ ਧਰ ਦਿਓ, ਮਸ਼ੀਨ ਚੱਲੂਗੀ।
ਮੰਨ ਲਓ ਉਹ ਬਿਮਾਰੀ ਕੱਢਤੀ ਜਿਹੜੀ ਬਿਮਾਰੀ ਨਾਲ ਬੰਦਾ ਮਰ ਜੇ, ਉਹ ਖਤਮ ਹੀ ਕਰਤੀ ਬਿਮਾਰੀ ਤੁਸੀਂ ਅੰਦਰੋਂ।
ਬਸ ਬਸ ਐਂ ਕਹੋ, ਖਤਮ ਹੀ ਕਰਤੀ ਜੀ ਸਾਨੇ।
ਠੀਕ ਹੈ ਜੀ।
ਹਾਂਜੀ,
ਅੱਛਾ, ਇਹ ਕਿੰਨੇ ਦੀ ਹੈ ਜੀ?
ਇਹ 5000 ਰੁਪਏ ਦੀ ਜੀ।
ਇਹਦੇ ਵਿੱਚ ਇੱਕ ਤੁਹਾਨੂੰ ਮੈਂ ਹੋਰ ਦੱਸਾਂ ਜੀ।
ਹਾਂਜੀ।
ਬੰਦਿਆਂ ਨੇ ਬਹੁਤ ਕਿਹਾ, ਕਹਿੰਦਾ ਬਾਈ ਅਸੀਂ ਲੁਧਿਆਣੇ ਤੋਂ 6500-6500 ਦੀਆਂ ਲੈਂਦੀਆਂ ਨੇ ਐਡੀਆਂ ਕੁ ਮਸ਼ੀਨਾਂ, ਉਹ ਵੀ ਸਿੰਗਲ ਕਾਰਡ ਵਾਲੀ, ਹੈ ਨਾ ਜੀ?
ਹਾਂਜੀ ਹਾਂ, ਬਿਲਕੁਲ ਬਿਲਕੁਲ।
ਸਹੀ ਗੱਲ ਆ ਨਾ ਜੀ ਇਹ?
ਮਾਰਕੀਟ ਰੇਟ ਆਹੀ 6500, 7200 ਜਿੱਥੇ ਤੱਕ ਲਾਈ ਜਾਂਦੇ ਨੇ।
ਅੱਛਾ, ਜਿੱਥੇ ਫਸਦਾ ਫਸਾਈ ਜਾਂਦੇ ਨੇ।
ਬਿਲਕੁਲ, ਅਸੀਂ ਬਿਲਕੁਲ ਘੱਟ ਮਾਰਜਨ ਤੇ ਜੀ ਮਸ਼ੀਨਾਂ ਵੇਚ ਰਹੇ ਹਾਂ, ਬਿਲਕੁਲ ਹੋਲਸੇਲ ਰੇਟ ਤੇ ਜੀ।
ਗੱਲ ਇਹ ਆ ਜੀ, ਜਿਹੜੇ ਬੰਦੇ ਨੇ ਕਰਨਾ ਕੰਮ ਤੇ ਜਿਹਨੂੰ ਇਹਦੀ ਲੋੜ, ਉਹ ਠੀਕ ਆ, ਰੇਟ ਤੁਹਾਡਾ ਘੱਟ ਆ, ਬਹੁਤ ਵਧਾਈ ਦੇ ਪਾਤਰੋਂ, ਲੋਕਾਂ ਦਾ ਥੋੜਾ ਜਿਹਾ ਬਚਾਅ ਹੁੰਦਾ, ਪਰ ਉਹਨਾਂ ਨੇ ਕੁਆਲਿਟੀ ਤੋਂ ਕੰਮ ਲੈਣਾ, ਰੇਟ ਤੋਂ ਨਹੀਂ ਕੰਮ ਲੈਣਾ।
ਹਾਂਜੀ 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 ਹਾਂਜੀ, ਸਹੀ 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 ਗੱਲ ਹੈ ਜੀ, ਸਹੀ ਗੱਲ।
ਉਹਨਾਂ ਨੂੰ ਚਾਹੀਦੀ ਆ ਕੁਆਲਿਟੀ। ਕੁਆਲਿਟੀ ਦੱਸੋ ਵੀ ਕਿੰਨਾ ਕੁ ਸਾਥ ਦੇ ਦੂ ਬੰਦੇ ਦਾ ਜੀ ਇਹ?
ਕੁਆਲਿਟੀ ਅਸੀਂ ਜੀ ਕੁਆਲਿਟੀ ਦੀ ਗੱਲ ਕਰੀਏ ਤਾਂ ਇਹਦੇ 'ਚ ਵੀ ਬਹੁਤ ਵਧੀਆ ਕੁਆਲਿਟੀ ਆ। 40 ਤੋਂ 50 ਰਾੜਾ ਲਗਾਤਾਰ ਇਹ ਮਸ਼ੀਨ ਫੂਕ ਸਕਦੀ ਹੈ ਸਾਡੀ ਲਗਾਤਾਰ।
ਅੱਛਾ ਜੀ, ਲਗਾਤਾਰ।
ਹਾਂਜੀ ਹਾਂਜੀ, ਅਸੀਂ ਹੋਰ ਵਧੀਆ ਕੁਆਲਿਟੀ ਇਹਦੇ ਵਿੱਚ ਪੈਦਾ ਕਰਤੀ ਜੀ, ਸਿਰਫ 1000 ਰੁਪਏ ਪਲੱਸ ਕਰਿਆ।
ਅੱਛਾ ਜੀ।
ਔਰ ਇਹਦੇ ਵਿੱਚ ਵੱਡੇ ਕਾਰਡ ਕਰਤੇ, 265 ਐਂਪੀਅਰ ਦੀ ਕਰਤੀ ਤੇ ਬਹੁਤ ਵਧੀਆ ਕੰਮ ਕਰੂਗੀ ਇਹੀ ਮਸ਼ੀਨ।
ਠੀਕ ਹੈ ਜੀ।
ਹਾਂਜੀ,
ਜੇ ਆਪਾਂ ਹੁਣ ਇਹਦਾ ਆ ਹੋ ਗਈ 5 ਦੀ, ਜਿਵੇਂ ਮੈਂ ਕਿਹਾ ਵੀ ਸਿਰਫ 1000 ਰੁਪਇਆ ਜੋੜਨਾ, 6000 ਦੀ ਹੋ ਗਈ ਇਹ, ਹਨਾ ਜੀ?
ਸਿਰਫ 1000 ਰੁਪਏ। ਹਾਂਜੀ, 6000 ਦੀ। ਹਾਂਜੀ,
ਅੱਛਾ, ਹੁਣ ਜੇ ਆਪਾਂ ਇਹ ਕਹੀਏ ਵੀ ਉਹ ਬੜੇ ਬੜੇ ਡਰੰਮ ਜੇ ਚੱਕੀ ਫਿਰਦੇ ਹੁੰਦੇ ਨੇ, ਉਹਨਾਂ ਦੇ ਮੁਕਾਬਲੇ ਕਰੂ ਇਹ ਕੰਮ ਜੀ?
ਬਿਲਕੁਲ ਕਰੂਗੀ ਜੀ।
ਠੀਕ ਹੈ।
50 ਕਿਲੋ ਦੇ ਵੈਲਡਿੰਗ ਸੈੱਟ ਦੇ ਮੁਕਾਬਲੇ ਸਾਡੀ ਮਸ਼ੀਨ ਇਹ ਕੰਮ ਕਰੂਗੀ। ਜਿੰਨੀ 50 ਕਿਲੋ ਦਾ ਸੈੱਟ ਕੰਮ ਕਰਦਾ, ਇਹ ਸਾਡੀ ਇੰਨੀ ਕੁ ਮਸ਼ੀਨ ਕੰਮ ਕਰੂ ਉਹਨਾਂ ਜੀ।
ਅੱਛਾ, ਆਹ ਜੀ। ਲੈ ਵੀ ਮਿੱਤਰੋ, ਗੱਲ ਇਹ ਆ ਵੀ ਜੇ ਤਾਂ ਬੰਦਾ ਇਕੱਲਾ ਜਾਂਦਾ ਤਾਂ ਮੂਹਰੇ ਗੋਦੀ 'ਚ ਧਰ ਕੇ ਲੈ ਜਾਓ, ਜਿੱਥੇ ਮਰਜ਼ੀ ਕੰਮ ਕਰਿਓ, ਹਨਾ।
ਹਾਂਜੀ ਹਾਂ,
ਮਗਰਲੇ ਨੂੰ ਤਾਂ ਜੇ ਨਾਲ ਕੋਈ ਸਾਥੀ ਆ ਫਿਰ ਤਾਂ ਕੋਈ ਦਿੱਕਤ ਹੈ ਨੀ ਗੀ, ਹਨਾ ਜੀ?
ਬਿਲਕੁਲ ਬਿਲਕੁਲ ਜੀ,
ਅਨਵਰ ਜੀ, ਆਹ ਆ ਗਈਆਂ ਹੁਣ ਥੋੜ੍ਹੀਆਂ ਜਿਹੀਆਂ ਵੱਡੀਆਂ, ਹੁਣ ਇਹਨਾਂ ਦੀ ਜਾਣਕਾਰੀ ਦਿਓ, ਕਿਉਂਕਿ ਜਦੋਂ ਤੁਹਾਡਾ ਵੈਲਡਿੰਗ ਦਾ ਕੰਮ ਆ ਤਾਂ ਹਰ ਇੱਕ ਤਰ੍ਹਾਂ ਦੇ ਮਿਸਤਰੀ ਨੇ ਆਉਣਾ ਤੁਹਾਡੇ ਕੋਲ, ਹਨਾ? ਜਿਨ੍ਹਾਂ ਨੇ ਮਤਲਬ ਕਿ ਵੀ ਮਿਸਤਰੀ ਵੀਰਾਂ ਨੂੰ ਚੀਜ਼ ਜਦੋਂ ਕੁਆਲਿਟੀ ਮਿਲੂਗੀ ਉਹ ਵਾਰ-ਵਾਰ ਆਉਣਗੇ, ਨਹੀਂ ਵੀਡੀਓ ਦੇਖ ਕੇ ਇੱਕ ਵਾਰੀ ਆ ਕੇ ਦੁਬਾਰੇ ਗਾਲਾਂ ਕੱਢਣਗੇ।
ਬਿਲਕੁਲ ਸਹੀ ਗੱਲ ਹੈ ਜੀ,
ਗੱਲ ਸਿੱਧੀ ਆਪਣੀ ਇਹ ਆ ਵੀ ਵਾਰ-ਵਾਰ ਸੱਦ ਲਿਓ, ਦੁਬਾਰੇ ਦੁਬਾਰੇ ਸਾਨੂੰ ਨਾ ਕਹਿਣਾ ਪਵੇ ਭਾਈ ਲੈ ਕੇ ਆਓ, ਅਗਲਾ ਕਹੇ ਵੀ ਯਾਰ ਅਨਵਰ ਤੋਂ ਲੈ ਕੇ ਆਓ ਸਮਾਨ, ਹਨਾ ਜੀ?
ਸਹੀ ਗੱਲ ਹੈ। ਨਹੀਂ ਨਹੀਂ, ਬਾਰ-ਬਾਰ ਸੱਦਣ ਵਾਲੀ ਕੰਮ ਆ ਜੀ ਸਾਡਾ।
ਹਾਂਜੀ।
ਸਾਡੇ ਲਵੇ ਇਹਦੇ ਵਿੱਚ ਤਿੰਨ ਫੰਕਸ਼ਨ ਹੈ, ਮਿਗ, ਟਿੱਗ, ਆਰਕ ਜੀ।
ਅੱਛਾ ਜੀ।
ਇਹਦੇ 'ਚ 5 ਕਿਲੋ ਲਈ ਕੋਇਲ ਪੈਂਦੀ ਹੈ ਜੀ।
ਅੱਛਾ ਜੀ।
ਬੜੀ ਸਫਾਈਦਾਰ ਵੈਲਡਿੰਗ ਕਰਦੀ ਹੈ ਮਸ਼ੀਨ ਜੀ, ਬੜੀ ਮਜ਼ਬੂਤ ਵੈਲਡਿੰਗ ਕਰਦੀ ਹੈ ਇਹ ਮਸ਼ੀਨ ਜੀ।
ਠੀਕ ਹੈ ਜੀ।
ਤੇ ਇਹਦੇ ਵਿੱਚ ਹੀ ਵੱਡੀ ਮਸ਼ੀਨ ਲੈਣੀ ਹੈ ਜੀ, ਇਹ 'ਚ 15 ਕਿਲੋ ਦੀ ਕੋਇਲ ਪੈਂਦੀ ਆ।
ਹਾਂਜੀ।
ਇਹ ਕਿਵੇਂ ਮਰਜ਼ੀ ਸਵੇਰ ਤੋਂ ਸ਼ਾਮ ਤੱਕ ਲਗਾਤਾਰ ਮਿਗ ਵੈਲਡਿੰਗ ਚਲਾਓ ਜੀ, ਉਹ ਮਤਲਬ ਬੰਦਾ ਥੱਕ ਜੂ, ਸਾਡੀ ਮਸ਼ੀਨ ਨਹੀਂ ਥੱਕਦੀ ਇਹ ਵਾਲੀ ਜੀ।
ਠੀਕ ਹੈ ਜੀ। ਅੱਛਾ ਜੀ। ਮੰਨ ਲਓ ਪੰਜਾਬੀ 'ਚ ਇਹ ਕਹਿ ਸਕਦੇ ਹਾਂ ਵੀ ਬੰਦਾ ਭਾਈ ਸ਼ਿਫਟਾਂ ਦੇ ਕੰਮ ਕਰਿਓ, ਇਹ ਚੱਲੀ ਜਾਊਗੀ, ਹਨਾ ਜੀ?
ਪੂਰਾ ਵਧੀਆ ਕੰਮ ਕਰਦੀ ਹੈ ਜੀ, ਮਜ਼ਬੂਤ। ਇਹ ਚੱਲੀ ਜਾਊਗੀ। ਸਹੀ ਸਹੀ ਜੀ, ਸਹੀ ਹੈ।
ਠੀਕ ਹੈ ਜੀ, ਸ਼ਿਫਟਾਂ ਦੇ ਬੰਦੇ ਰੱਖ ਲਓ, 24 ਘੰਟੇ ਕੰਟੀਨਿਊ ਵੀ ਚੱਲ ਸਕਦੀ ਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜੀ?
ਹਾਂਜੀ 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 ਹਾਂਜੀ, ਬਿਲਕੁਲ ਚੱਲੂਗੀ ਜੀ, ਕੋਈ ਦਿੱਕਤ ਨਹੀਂ ਆਣੀ ਜੀ।
ਅੱਛਾ, ਇਹਨਾਂ ਦੀ ਗਰੰਟੀ ਵਾਰੰਟੀ ਜੀ?
ਬਿਲਕੁਲ ਦਿੰਦੇ ਆ ਜੀ, ਗਰੰਟੀ ਵਾਰੰਟੀ ਦਿੰਦੇ ਆ ਸਰ ਅਸੀਂ।
ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ ਬਾਈ ਜੀ, ਗੱਲ ਇਹ ਆ ਵੀ ਅਸੈਂਬਲ ਕਰਦੇ ਨੇ ਖੁਦ ਸਾਰੀਆਂ ਮਸ਼ੀਨਾਂ, ਹਨਾ ਜੀ?
ਹਾਂਜੀ ਹਾਂ, ਬਿਲਕੁਲ ਜੀ।
ਇਹਨਾਂ ਦਾ ਜਿਹੜਾ ਗਲੈਕਸੀ ਮਕੈਨੀਕਲ ਵਰਕਸ ਆ, ਤੇ ਇਸ ਤੋਂ ਇਲਾਵਾ ਬਾਈ ਨੇ ਪਿੱਛੇ ਸਮਾਨ ਬਹੁਤ ਲਿਆ ਰੱਖਿਆ ਇਸ ਵਾਰੀ, ਪਿਛਲੀ ਵਾਰੀ ਬਹੁਤ ਘੱਟ ਸੀਗਾ ਜੀ, ਥੋੜਾ ਜਿਹਾ ਚਾਨਣਾ ਪਾਓ ਇਸ ਵਾਰੀ ਹੋਰ ਕੀ ਕੀ ਚੀਜ਼ਾਂ ਤੁਹਾਡੇ ਕੋਲੇ ਉਪਲਬਧ ਹੋ ਸਕਦੀਆਂ?
ਹਾਂਜੀ ਬਿਲਕੁਲ ਘੱਟ ਸੀ ਜੀ। ਵੈਲਡਿੰਗ ਮਸ਼ੀਨਾਂ ਦਾ ਸਾਰਾ ਸਪੇਅਰ ਪਾਰਟ ਜੀ ਅਸੀਂ ਲਿਆਂਦਾ, ਜਿਸ ਤਰ੍ਹਾਂ ਹੋਲਡਰ ਹੋ ਗਏ, ਲੀੜਾ ਹੋ ਗਈ ਆ, ਤੇ ਹੋਰ ਮਿਗ ਮਸ਼ੀਨਾਂ ਦਾ ਸਮਾਨ ਹੋ ਗਿਆ ਜੀ।
ਅੱਛਾ ਜੀ। ਹਾਂ। ਠੀਕ ਹੈ ਜੀ।
ਹਾਂਜੀ ਹਾਂ।
ਅੱਛਾ, ਜਿਵੇਂ ਹੁਣ ਆਹ ਗ੍ਰਾਈਂਡਰ ਗਰੂੰਡਰ ਲੱਲਾ ਭੱਬਾ ਵੀ ਸਾਰਾ ਕੁਝ ਕਰ ਲਿਆ ਤਿਆਰ ਹੈ ਜੀ?
ਹਾਂਜੀ ਹਾਂ, ਕਸਟਮਰ ਦੂਰੋਂ ਆਉਂਦਾ ਜੀ, ਵੈਲਡਿੰਗ ਮਸ਼ੀਨ ਦੇ ਨਾਲ ਨਾਲ ਗ੍ਰਾਈਂਡਰ ਵੀ ਮੰਗਦਾ ਸੀ, ਗ੍ਰਾਈਂਡਰ ਵੀ ਪਾ ਲਏ ਜੀ ਹਰ ਤਰ੍ਹਾਂ ਦੇ।
ਠੀਕ ਹੈ ਜੀ।
ਛੋਟੇ ਵੱਡੇ ਗ੍ਰਾਈਂਡਰ, ਕਿਹੜੇ ਡਰਿਲ ਮਸ਼ੀਨ ਲੈਣੀ ਆ, ਹੈਲਟੀ ਵਾਲੀ, ਹਰ ਤਰ੍ਹਾਂ ਦੀ ਮਸ਼ੀਨ ਮਿਲੂਗੀ ਜੀ ਉਰੋਂ।
ਹਾਂਜੀ, ਅੱਛਾ ਜੀ। ਮੰਨ ਲਓ ਗਾਰੰਟੀ ਗਰੰਟੀ ਵਾਲਾ ਸਾਰਾ ਕੁਝ ਓਕੇ ਹੈ ਜੀ?
ਹਾਂਜੀ, ਵੈਲਡਿੰਗ ਬਿਲਕੁਲ ਵਧੀਆ, ਕਾਪਰ ਵੈਂਡਿੰਗ ਦੀਆਂ ਮਸ਼ੀਨਾਂ ਨੇ ਜੀ ਸਾਡੇ ਲਵੇ, ਗ੍ਰਾਈਂਡਰ ਮਸ਼ੀਨਾਂ, ਵਧੀਆ ਕੁਆਲਿਟੀ ਦਾ ਮਾਲ ਹੈ ਜੀ, ਇੱਕ ਨੰਬਰ ਮਾਲ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਪੂਰੀ ਜ਼ਿੰਮੇਵਾਰੀ ਵਾਲੀ ਗੱਲਬਾਤ ਆ ਜੀ।
ਜ਼ਿੰਮੇਵਾਰੀ ਵਾਲੀ ਗੱਲਬਾਤ ਆ। ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਰੇਟ ਦੀ, ਇਹਨਾਂ ਦੇ ਵਿੱਚ ਵੀ ਕੋਈ ਮਾੜਾ ਮੋਟਾ, ਜਿਵੇਂ ਇਹ ਤਾਂ ਵੱਡਾ ਫਰਕ ਆ ਤੁਹਾਡਾ ਰੇਟਾਂ ਦਾ ਹੋਰਾਂ ਨਾਲੋਂ, ਇਹਨਾਂ 'ਚ ਕਿੰਨਾ ਕੁ ਫਰਕ ਹੋ ਸਕਦਾ ਜੀ?
ਹਾਂਜੀ ਹਾਂ, ਇਹ ਵੀ ਸਰ ਅਸੀਂ ਹੋਲਸੇਲ ਰੇਟ ਹੀ ਰੱਖੇ ਨੇ, ਬਹੁਤ ਘੱਟ ਮਾਰਜਨ ਤੇ ਜਿਹੜਾ ਸਮਾਨ ਆ ਇਹ ਵੀ ਅਸੀਂ ਵੇਚ ਰਹੇ ਹਾਂ ਜੀ।
ਠੀਕ ਹੈ ਜੀ।
ਹਾਂਜੀ ਹਾਂ, ਮਾਰਜਨ ਬਹੁਤ ਘੱਟ ਰੱਖਿਆ ਜੀ ਸਾਡੇ।
ਅਨਵਰ ਜੀ, ਜੇ ਆਪਾਂ ਸਾਰੀਆਂ ਚੀਜ਼ਾਂ ਦਿਖਾਉਣ ਲੱਗੇ, ਜਿਵੇਂ ਹੁਣ ਇੱਧਰ ਵੀ ਪਈਆਂ ਨੇ ਮਸ਼ੀਨਾਂ ਹਨਾ, ਆਹ ਦੇਖੋ, ਹੁਣ ਤਾਂ ਐਂ ਕਹਿ ਲਓ ਵੀ ਸਟੋਰ ਵੀ ਤੁਹਾਡਾ ਭਰਿਆ ਪਿਆ ਹੈਗਾ, ਸਟਾਕ ਮੈਂ ਸਾਰਾ ਦੇਖ ਲਿਆ, ਐਤਕੀ ਤਾਂ ਬੱਲੇ ਬੱਲੇ ਕਰਾਈ ਪਈ ਆ।
ਹਾਂਜੀ ਹਾਂ, ਹਾਂਜੀ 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 ਹਾਂਜੀ
ਤੇ ਜੇ ਆਉਣਾ ਹੋਵੇ ਕਿਸੇ ਨੇ, ਕਿਉਂਕਿ ਕਈ ਵਾਰੀ ਕੀ ਦਿੱਕਤ ਆਉਂਦੀ ਆ, ਬੰਦਾ ਨਾ ਵੀਡੀਓ ਤੇ ਜਾਂ ਤਾਂ ਅੱਖਰ ਬਰੀਕ ਲਾ ਲਓ ਜਾਂ ਜਿਵੇਂ ਵੀ ਲਾ ਲਓ, ਐਡਰੈਸ ਲਿਖਿਆ ਜ਼ਰੂਰ ਹੁੰਦਾ, ਨੰਬਰ ਲਿਖਿਆ ਹੁੰਦਾ, ਪਰ ਪੜ੍ਹਦਾ ਨਹੀਂ ਬੰਦਾ, ਪੁੱਛਦਾ ਤੁਹਾਨੂੰ।
ਹਾਂਜੀ, ਨਹੀਂ ਪਤਾ ਲੱਗਦਾ। ਹਾਂਜੀ,
ਤੁਸੀਂ ਆਪਣੇ ਮੂੰਹੋਂ ਦੱਸੋ ਵੀ ਐਡਰੈਸ ਪੱਕਾ ਜੀ।
ਐਡਰੈਸ ਜੀ ਇੱਧਰੋਂ ਖੰਨਾ ਸਰਹੰਦ ਵੱਲ ਆਉਂਦੇ ਹੋਏ ਜੀ, ਇੱਧਰ ਨੂੰ ਆਪਣੇ ਮਲੇਰਕੋਟਲੇ ਖੰਨਾ ਰੋਡ ਦੇ ਉੱਪਰ ਹੀ ਸ਼ੌਪ ਆ।
ਹਾਂਜੀ,
ਜੇ ਤੁਸੀਂ ਇੱਧਰੋਂ ਨਾਭਾ ਪਟਿਆਲਾ, ਇੱਧਰੋਂ ਲੁਧਿਆਣਾ, ਤਾਂ ਜਰਗ ਚੌਂਕ ਪੁਲ ਦੇ ਨੀਚਿਓਂ ਖੰਨੇ ਵਾਲੇ ਰੋਡ ਤੇ ਆਉਣਾ ਜੀ।
ਠੀਕ ਹੈ ਜੀ। ਹਾਂਜੀ, ਗੱਲ ਇਹ ਹੈ ਵੀ ਜਰਗ ਚੌਂਕ ਤੋਂ ਖੰਨਾ ਰੋਡ ਤੇ ਆਉਣਾਗਾ, ਸਾਹਮਣੇ ਇਹਨਾਂ ਦੇ ਨਾ ਇੱਕ ਹੋਰ ਮਸ਼ਹੂਰ ਹਸਤੀ ਆ ਮੱਗੀ ਚਾਹ ਵਾਲਾ, ਹਨਾ ਜੀ।
ਹਾਂਜੀ, ਮੱਗੀ ਚਾਹ ਵਾਲਾ।
ਇੱਕ ਵੀਰ ਨੇ ਕਮੈਂਟ ਕਰਿਆ ਪਿਛਲੀ ਵਾਰੀ, ਕਹਿੰਦਾ ਯਾਰ ਐਡਾ ਵੱਡਾ ਕੰਮ ਤੇ ਐਡਰੈਸ ਮੱਗੀ ਚਾਹ ਵਾਲਾ।
ਹਾਂਜੀ ਹਾਂਜੀ,
ਉਹ ਦੱਸੋ ਵੀ ਮੱਗੀ ਚਾਹ ਵਾਲਾ ਇੰਨਾ ਮਸ਼ਹੂਰ ਕਿਉਂ ਆ ਜੀ?
ਮੱਗੀ ਚਾਹ ਵਾਲੀ ਜਿਹੜੀ ਟੀ ਸਟਾਲ ਆ ਜੀ, 50 ਸਾਲ ਪੁਰਾਣੀ ਟੀ ਸਟਾਲ ਆ, ਔਰ 24 ਘੰਟੇ ਇਹ ਸਟਾਲ ਸਰਵਿਸ ਦਿੰਦੀ ਹੈ, 24 ਘੰਟੇ ਲੋਕਾਂ ਨੂੰ ਚਾਹ ਪਿਲਾਉਂਦੀ ਹੈ ਜੀ।
ਠੀਕ ਹੈ ਜੀ।
ਤੇ ਬਹੁਤ ਮਸ਼ਹੂਰ ਚਾਹ ਵਾਲਾ, ਤੇ ਦੂਰੋਂ ਵੀ ਲੋਕੀ ਚਾਹ ਪੀਣ ਆਉਂਦੇ ਨੇ ਉਰੇ,
ਅੱਛਾ ਜੀ। ਗੱਲ ਇਹ ਆ ਵੀ ਹਾਂ, ਸਪੈਸ਼ਲ ਵੀ ਚਾਹ ਪੀਣ ਆਉਂਦੇ ਨੇ।
ਸਪੈਸ਼ਲ ਚਾਹ ਪੀਣ ਆਉਂਦੇ ਨੇ, ਇਸ ਕਰਕੇ ਮਸ਼ਹੂਰ ਆ ਜੀ ਸਾਡੇ ਸ਼ਹਿਰ 'ਚ ਤਾਂ ਪੂਰਾ ਜਾਣਦੇ ਨੇ ਇਹਨੂੰ।
ਮੈਂ ਵੀ ਚਾਹ, ਮੈਂ ਨਾ ਮੈਂ ਪਿਛਲੀ ਵਾਰੀ ਚਾਹ ਪੀਤੀ, ਤੁਸੀਂ ਮੰਗਾ ਕੇ ਦਿੱਤੀ ਸੀ ਆਪਣੇ ਵੱਲੋਂ ਧੱਕੇ ਨਾਲ, ਐਤਕੀ ਮੈਂ ਹੁਣ ਸਰ ਮੰਗੀ, ਮੈਨੂੰ ਸਵਾਦ ਹੀ ਬਹੁਤ ਲੱਗੀ ਵਾਕਈ।
ਹਾਂਜੀ ਹਾਂਜੀ ਹਾਂਜੀ, ਜੀ ਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਚਲੋ ਵੀਰ ਜੀ, ਧੰਨਵਾਦ ਤੁਹਾਡਾ ਜਿਹੜਾ ਤੁਸੀਂ ਵਧੀਆ ਸਰਵਿਸ ਦੇ ਰਹੇ ਹੋ ਸਾਡੇ ਵੀਰਾਂ ਨੂੰ, ਵਧੀਆ ਚੀਜ਼ ਦੇ ਰਹੇ ਹੋ ਵੀ ਵਾਜਬ ਮੁੱਲ 'ਚ, ਹਨਾ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ।
ਹਾਂਜੀ ਹਾਂ, ਬਿਲਕੁਲ ਜੀ।
ਮਸ਼ੀਨਾਂ ਇੰਨੀਆਂ ਕੁ ਨੇ, ਕੱਲੀ ਕੱਲੀ ਦਾ ਮੁੱਲ ਨਹੀਂ ਆਪਾਂ ਦੱਸ ਸਕਦੇ। ਜਦੋਂ ਆਪਾਂ ਟਿੱਡੇ ਜੇ ਛੋਟੀਆਂ ਛੋਟੀਆਂ ਮਸ਼ੀਨਾਂ ਆਈਆਂ ਦੇ ਰੇਟ ਦੱਸਤੇ, ਤੁਸੀਂ ਹਿਸਾਬ ਲਾ ਲਿਓ ਵੀ ਜੇ ਛੋਟੀ ਮਸ਼ੀਨ 'ਚ ਹੀ 1000, 1500, 2000 ਦਾ ਫਰਕ ਆ, ਤਾਂ ਵੱਡੀਆਂ 'ਚ ਕਿੰਨਾ ਹੋਊਗਾ, ਹਨਾ ਜੀ?
ਇਹ ਤਾਂ ਕੁਛ ਨਹੀਂ ਜੀ, ਇੱਕ ਮਸ਼ੀਨ ਹੋਰ ਬਹੁਤ ਵੱਡੀ ਹੈ ਜੀ।
ਅੱਛਾ ਜੀ,
ਇਹ ਇੰਨੀ ਕੁ ਮਸ਼ੀਨ 8 ਨੰਬਰ ਕੰਟੀਨਿਊ ਕੰਮ ਕਰਦੀ ਜੀ, 8 ਨੰਬਰ ਰੋਡ ਮੋਟੀ ਹੁੰਦੀ ਆ, ਜਿਹੜੇ ਕਸਟਮਰ ਚਲਾਉਂਦੇ ਨੇ ਉਹਨਾਂ ਨੂੰ ਪਤਾ ਇਹ ਚੀਜ਼ ਦਾ ਜੀ।
ਠੀਕ ਹੈ ਜੀ।
ਇਹ ਬਹੁਤ ਛੋਟੀ ਮਸ਼ੀਨ ਆ, ਬਹੁਤ ਵੱਡਾ ਕੰਮ ਕਰਦੀ ਹੈ, ਕੰਟੀਨਿਊ ਸਵੇਰ ਤੋਂ ਸ਼ਾਮ 8 ਨੰਬਰ ਰਾਡ ਲਗਾਤਾਰ ਚਲਾਓ ਇਹ ਇਸ ਮਸ਼ੀਨ ਤੇ ਜੀ। ਸਾਡੀ ਪੂਰੀ ਹੈਵੀ ਡਿਊਟੀ ਮਸ਼ੀਨ ਹੈ ਜੀ ਸਾਡੀ ਇਹ।
12 ਘੰਟੇ ਜੀ। ਠੀਕ ਹੈ ਜੀ। ਇਹਦਾ ਰੇਟ ਜੇ ਆਪਾਂ ਗੱਲ ਕਰੀਏ ਮਾਰਕੀਟ 'ਚ ਕੀ ਹੋ ਸਕਦਾ ਜੀ?
ਹਾਂਜੀ, ਮਾਰਕੀਟ 'ਚ ਤਾਂ ਜੀ ਇਹ 15,000 ਤੱਕ ਦੇਈ ਜਾਂਦੇ ਨੇ, 15,500 ਤੱਕ ਦੇਈ ਜਾਂਦੇ ਨੇ।
ਤੁਸੀਂ ਕਿੰਨਾ ਫਾਇਦਾ ਕਰੋਗੇ ਜੀ?
ਅਲੱਗ-ਅਲੱਗ। ਅਸੀਂ ਸਾਰੀ ਫਾਇਦਾ ਕਰਾਂਗੇ। ਅਸੀਂ ਸਿਰਫ ਇਹਦਾ ਰੇਟ ਜੀ 13,500 ਰੁਪਏ ਰੱਖਿਆ ਜੀ।
ਲੈ ਵੀ ਸੱਜਣੋ, ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਦੇਖ ਲਿਓ, ਕਿਉਂਕਿ ਬਹੁਤ ਹਰੇਕ ਵੀਰ ਦਾ, ਇਕੱਲੇ ਮਿਸਤਰੀਆਂ ਦੇ ਨਹੀਂ, ਜਿਵੇਂ ਉਹ ਛੋਟੀਆਂ ਛੋਟੀਆਂ ਨੇ, ਕੰਬਾਈਨਾਂ ਵਾਲੇ ਵੀਰ ਵੀ ਬਹੁਤ ਲੈ ਕੇ ਗਏ ਹੋਣਗੇ ਨਾ ਜੀ?
ਹਾਂਜੀ, ਕੰਬਾਈਨ ਵਾਲੇ ਤਾਂ ਜੀ ਬਹੁਤ ਜ਼ਿਆਦਾ ਲੈ ਕੇ ਗਏ ਨੇ।
ਅੱਛਾ ਜੀ।
ਕੋਈ ਕਹਿੰਦਾ ਘਰੇ ਟਾਂਕਾ ਲਾਉਣ ਨੂੰ ਰੱਖਣੀ ਆ ਸਾਨੇ, ਕੋਈ ਕਹਿੰਦਾ ਥੋੜ੍ਹੇ ਜਿਹੇ ਕੰਮ ਲਈ ਸਾਨੂੰ ਬੜਾ ਪੁਰਜਾ ਰੇਹੜੇ 'ਚ ਰੱਖ ਕੇ ਲਿਜਾਣਾ ਪੈਂਦਾ ਸੀ, ਫਿਰ ਟਾਂਕਾ ਇੱਕ ਹੁੰਦਾ ਸੀ।
ਬਿਲਕੁਲ। ਠੀਕ ਹੈ ਜੀ।
ਮਸ਼ੀਨ ਲੈ ਜਾਂਦੇ ਨੇ ਜੀ, ਇੱਕ ਟਾਂਕੇ ਦਾ ਕੰਮ ਘਰੇ ਪਈ ਆ, ਤਾਰਾਂ 'ਚ ਲਾਉਂਦੇ ਨੇ, ਆਪ ਹੀ ਟਾਂਕੇ ਲਾ ਲੈਂਦੇ ਨੇ। ਸਿੱਖ ਵੀ ਜਾਂਦਾ ਬੰਦਾ ਨਾਲ ਨਾਲ।
ਠੀਕ ਹੈ ਜੀ। ਨਾਲੇ ਸਿੱਖੀ ਜਾਂਦਾ ਜੀ, ਉਹ ਤਾਂ ਮਾੜਾ ਮੋਟਾ ਤੁਸੀਂ ਵੀ ਕਲਾਸ ਲਾ ਕੇ ਭੇਜ ਦਿੰਦੇ ਹੋਵੋਗੇ।
ਅਸੀਂ ਵੀ ਉਰੋਂ ਦੱਸਦੇ ਹਾਂ ਜੀ ਕਸਟਮਰ ਨੂੰ ਵੀ ਇੱਦਾਂ ਚਲਾਉਣਾ ਰਾਡ।
ਠੀਕ ਹੈ ਜੀ, ਓਕੇ ਜੀ। ਤੇ ਇੱਕ ਗੱਲ ਹੋਰ ਜੀ, ਮੇਰਾ ਸਵਾਲ, ਵੇਚੀ ਤਾਂ ਜਾਂਦੇ ਹੋ, ਜੇ ਕੱਲ ਨੂੰ ਕੋਈ ਨੁਕਸ ਪੈ ਗਿਆ, ਵਾਰੰਟੀ ਤਾਂ ਤੁਹਾਡੀ ਹੈਗੀ ਹੈਗੀ ਆ, ਉਹ ਤਾਂ ਸਾਲ ਦੀ ਹੋਊਗੀ ਹਨਾ?
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂ,
ਉਸ ਤੋਂ ਬਾਅਦ ਜੇ ਨੁਕਸ ਪੈ ਗਿਆ ਠੀਕ ਕਰੋਗੇ?
ਬਿਲਕੁਲ ਕਰਾਂਗੇ ਜੀ। 6 ਮਹੀਨੇ ਦੀ ਵਾਰੰਟੀ ਦਿੰਦੇ ਹਾਂ ਅਸੀਂ ਅਗਰ।
6 ਦੀ ਆ, ਓਕੇ ਜੀ।
ਹਾਂਜੀ ਹਾਂ, ਉਸ ਤੋਂ ਬਾਅਦ ਅਗਰ ਮਸ਼ੀਨ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਰਿਪੇਅਰੇਬਲ ਮਸ਼ੀਨ ਆ ਸਾਡੀ।
ਠੀਕ ਹੈ ਜੀ।
ਇਹਦੇ ਆਮ ਸਮਾਨ ਆ, ਕਿਤੋਂ ਵੀ ਮਿਲ ਸਕਦਾ। ਸਾਡੇ ਲਵੇ ਕਰਾਉਣੀ ਹੈ ਰਿਪੇਅਰ, ਉਰੋਂ ਵੀ ਹੋਊਗੀ, ਹੋਰ ਜਗ੍ਹਾ ਤੋਂ ਵੀ ਲੋਕਲ ਰਿਪੇਅਰ ਹੋ ਜੂਗੀ ਜੀ।
ਜਾਂ ਲੋਕਲ ਵੀ ਹੋ ਸਕਦਾ। ਜੇ ਛੋਟੀ ਮੋਟੀ ਜਾਣਕਾਰੀ ਫੋਨ ਕਰਕੇ ਪੁੱਛ ਲੈਂਦਾ ਵੀ ਭਾਈ ਸੁੱਚ ਖਰਾਬ ਹੋਊਗੀ, ਤੁਸੀਂ ਦੱਸ ਦੋਗੇ ਭਾਈ ਐਂ ਹੱਲ ਹੋ ਜਾਊਗਾ, ਹਨਾ ਜੀ?
ਹਾਂ, ਬਿਲਕੁਲ ਬਿਲਕੁਲ ਦੱਸਾਂਗੇ ਜੀ।
ਠੀਕ ਹੈ। ਲੈ ਵੀ ਮਿੱਤਰੋ, ਅਨਵਰ ਜੀ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਹੁਣ ਨਾ ਇਹਨਾਂ ਦਾ ਕਹਿੰਦੇ ਨੇ ਪ੍ਰਮਾਤਮਾ ਦੀ ਕਿਰਪਾ ਹੋਈ ਹੋਈ ਆ ਕੰਮਾਂ ਜੋਰਾਂ ਤੇ, ਕੀਮਤੀ ਸਮਾਂ ਇਹਨਾਂ ਤੋਂ ਲਿਆਗਾ। ਇਹਨਾਂ ਦਾ ਵੀ ਪੂਰੇ ਹੋਰ ਜ਼ੋਰ ਪੜੇ ਤੇ ਸਾਰਿਆਂ ਦਾ ਕੰਮ ਪੂਰਾ ਘੈਂਟ ਚੱਲੇ, ਅਰਦਾਸ ਬਾਬੇ ਅੱਗੇ ਇਹੀ ਆਪਣੀ ਤਾਂ। ਸੋ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੀ, ਸਾਡਾ ਵੀ ਕੰਮ ਵਧੀਆ ਚੱਲੇ ਇਸ ਲਈ। ਸੋ ਧੰਨਵਾਦ ਜੀ, ਧੰਨਵਾਦ ਵੀਰ ਜੀ, ਕੀਮਤੀ ਸਮਾਂ ਦਿੱਤਾ।
ਧੰਨਵਾਦ। ਹਾਂਜੀ।
ਧੰਨਵਾਦ ਦਰਸ਼ਕੋ ਤੁਹਾਡਾ ਜਿਹੜਾ ਪਿਆਰ ਦਿੰਦੇ ਹੋ।